ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਪੱਟੀ ਤੋਂ ਸਿਰਫ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਵੱਡੀ ਗਿਣਤੀ ਦੇ ਵਿੱਚ ਨਾਗ ਇਹਨਾਂ ਦੇ ਕੋਲੇ ਅੱਜ ਮੌਜੂਦ ਆ। ਹਰ ਵਾਰ ਦੀ ਤਰ੍ਹਾਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਨਾਗ ਨੇ, ਜਿਹਦੇ ਵਿੱਚ ਕੋਈ ਛੇ ਕੁ ਮੱਝਾਂ ਝੋਟੀਆਂ ਤੁਹਾਨੂੰ ਦਿਖਾਈਆਂ ਆਪਾਂ, ਠੀਕ ਆ ਜੀ। ਤੇ ਤਕਰੀਬਨ ਕੋਈ ਸੱਤ ਅੱਠ ਸੱਤ ਨਾਗ ਹੀ ਜਿਹੜੇ ਵਹਿੜਾਂ ਨੇ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਅਠਾਈ ਨਵੰਬਰ, ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਟਾਈਮ ਆ। ਮਾਲ ਵੱਡੀ ਗਿਣਤੀ ਦੇ ਵਿੱਚ ਆਇਆ ਗਿਆ ਰਹਿੰਦਾ, ਰੂਟੀਨ ਦੇ ਵਿੱਚ ਹੀ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਵਹਿੜਾਂ ਸੂਈਆਂ ਵੀ ਮਿਲ ਜਾਂਦੀਆਂ ਤੁਹਾਨੂੰ, ਗੱਭਣ ਵੀ ਮਿਲ ਜਾਂਦੀਆਂ। ਇਸੇ ਤਰ੍ਹਾਂ ਜਿਹੜੀਆਂ ਮੱਝਾਂ ਝੋਟੀਆਂ 'ਚ ਦਿਖਾਈਆਂ ਨੇ ਬਿਲਕੁਲ ਜੈਨੂਅਨ ਜਾਇਜ਼ ਰੇਟਾਂ ਦੇ ਉੱਤੇ। ਸੋ ਵੀਡੀਓ ਮੇਰਾ ਭਰਾ ਤੁਸੀਂ ਐਂਡ ਤੱਕ ਦੇਖ ਲਿਆ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜਾਊਗੀ। ਵਧੇਰੇ ਗਿਣਤੀ ਦੇ ਵਿੱਚ ਮਾਲ ਆ, ਜਦੋਂ ਮਰਜ਼ੀ ਆਓ, ਕੋਈ ਪੰਜ ਸੱਤ ਅੱਠ ਲੱਖ ਜਿਹੜੇ ਮੌਜੂਦ ਹੁੰਦੇ ਆ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਭਾਜੀ ਠੀਕ ਠਾਕ?
ਮੇਰਾ ਮੇਰਾ ਜੀ।
ਹੋਰ ਮੀਤੇ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਬੱਲੇ ਬੱਲੇ ਕਰਾਤੀ ਮੁੰਡਿਆ
ਮੈਂ ਨਾ ਪੂਰੀ ਪੂਰੀ ਭਾਈ ਬੱਲੇ ਬੱਲੇ ਕਰਾਈ ਜਾਂਦੇ ਹੈਗੇ।
ਹੈ। ਚਲੋ ਸ਼ੁਕਰ ਹੈ ਮਾਲਕ ਦਾ।
ਮਹਾਰਾਜ ਦੀ ਮਿਹਰ ਆ।
ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ।
ਹਾਂ ਚਲੋ ਅੱਛਾ ਵੀਰ ਸਤਨਾਮ, ਇੱਕ ਪੂਰ ਦੇ ਵਿੱਚ ਆਪਾਂ ਮੱਝਾਂ ਦਿਖਾਤੀਆਂ ਵੀਰਾਂ ਨੂੰ ਵੀ ਛੇ ਸੱਤ ਜਿਹੜੇ ਪਸ਼ੂ ਆਪਣੇ ਕੋਲ ਪਰਲੇ ਪਾਸੇ ਖੜੇ ਆ।
ਹਾਂਜੀ ਹਾਂਜੀ ਹਾਂਜੀ
ਇੱਧਰ ਵੀ ਜਿਹੜੀਆਂ ਸੱਤ ਕੁ ਵਹਿੜਾਂ ਨੇ, ਮੈਨੂੰ ਲੱਗਦਾ ਵੀ ਮਾਲ ਸਾਰੇ ਸੋਇਆ ਸਵਾਇਆ।
ਸੋਇਆ ਸੋਇਆ ਜੀ, ਇੱਕੋ ਵੱਛੀ ਗੱਬਰ ਪਾ ਕੇ ਸੂਈਗਾ।
ਠੀਕ ਹੈ ਭਰਾ, ਠੀਕ ਆ ਵੀ ਵੱਛੀ ਇੱਕੋ ਗੱਭਣ ਵਿਖਾਉਣੀ ਆ।
ਹਾਂ, ਇੱਕ ਆਨਸਰ ਬਲੂਨ ਵੱਛੀ। ਹਾਂ
ਤੇ ਵੀਰ ਸਤਨਾਮ, ਸ਼ੁਰੂਆਤ ਵੱਡੀ ਵਹਿੜ ਤੋਂ ਕਰ ਲਈਏ ਇਧਰੋਂ ਹੀ।
ਹਾਂਜੀ, ਉਹ ਤਾਂ ਕਰ ਲਓ ਜੀ।
ਲੈ ਵੀ ਗਰਲੈਂਡੋ ਆ ਗਈ।
ਗਰਲੈਂਡੋ ਜੀ,
ਲਓ ਜੀ, ਗਰਲੈਂਡੋ ਕੱਢ ਦਿਓ ਬਾਹਰ। ਵਹਿੜ ਇਹ ਗੱਭਣ ਸੂਈ ਆ ਜੀ।
ਸੂਈ ਸੂਈ ਭਾਜੀ।
ਇਹ ਸੂਈ ਹੈ ਵੀਰ ਜੀ, ਪਰਸੋਂ ਸ਼ਾਮ ਦੀ ਸੂਈ ਜੇ। ਇਹਦੇ ਕੋਲ ਐਡ ਤੇ ਪੰਦਰਾਂ ਸੋਲਾਂ ਕਿਲੋ ਬੋਲਾ ਤਿਆਰ ਆ ਜੀ।
ਠੀਕ ਹੈ ਜੀ। ਲਓ ਜੀ, ਪਰਸੋਂ ਦੀ ਸੂਈ ਹੈ ਤੇ ਪੰਦਰਾਂ ਸੋਲਾਂ ਲੀਟਰ ਬੋਲੇ ਬੋਲਾ ਇਹਦੇ ਥੱਲੇ ਆ ਕਰਮ ਵਾਲੀ ਦੇ।
ਇਹਦੇ ਮਗਰ ਵੱਛੀ ਜੇ
ਮਗਰ ਵੱਛੀ ਆ ਗਈ ਆ।
ਲਾਲ ਡੱਬੀ।
ਆਹ ਕਰੋ ਕੱਦ ਹਾਈਟ ਚੈੱਕ, ਠੀਕ ਆ ਜੀ। ਹਾਂ, ਇਹਦਾ ਬੱਚਾ ਉਧਰ ਆਇਆ ਹੋਈ ਆ, ਕੋਈ ਨਹੀਂ,
ਆਓ, ਠੰਡੀ ਧੀਰੀ, ਭਾਵੇਂ ਵੰਗਾ ਪਾ ਕੇ ਜੋ ਹੱਥ ਬੱਲਾ ਫੇਰਦੇ, ਭਾਵੇਂ ਏਦਾਂ ਜੋ।
ਕੋਈ ਗੱਲ ਨਹੀਂ। ਮੀਤੇ ਮਾੜਾ ਹੱਥੋਂ ਤੋਂ ਮਾਰ ਕੇ ਵਿਖਾ ਦੇ, ਠੀਕ ਆ।
ਆਵੇ ਭਾਈ ਖੰਦੇ ਆ ਆਵੇ।
ਤੇ ਕੱਦ ਹਾਈਟ ਦੋਸਤੋ ਪੂਰੀ ਆ ਤੇ ਆਹ ਲਾਲ ਆ ਗਈ ਯਾਰ ਸ਼ਹਿਰ ਦੇ ਵਿੱਚ।
ਆ ਹਾਂਜੀ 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 ਗਿੱਲਾ ਨਾੜੂ ਆ।
ਵੱਛੀ ਨਾੜੂਆ ਨਾਲ ਆ ਬੱਚੇ ਦੇ ਤੇ ਤੀਜਾ ਹੀ ਦਿਨ ਅੱਜ, ਠੀਕ ਆ ਜੀ।
ਠੰਡੀ ਬਿਨਾ ਵੰਗੇ ਤੋਂ ਚੋ ਕੋਈ ਪਰਵਾਹ ਹੀ ਨਹੀਂ ਕਿ
ਹਾਂ ਨਹੀਂ ਨਹੀਂ ਚੰਗਾ ਵਜਨ ਲੋਡ ਆ ਗਈ। ਆ ਵੇਖੋ,
ਜਵਾ ਲੱਗਾ ਕਰਮਾਂ ਨੂੰ ਤੇ ਗੱਲਾਂ ਕਰੀ।
ਕੈਮਰੇ ਦਾ ਕਰਕੇ ਪਛਾਣ ਦੀ ਇਹਦੀ।
ਆ ਕੋਈ ਗੱਲ ਨਹੀਂ, ਆ ਵੇਖੋ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਰਹੇ ਆ। ਸੋ ਇੰਨੇ ਦੇ ਵਿੱਚ ਹੀ ਤਸੱਲੀ ਹੋ ਜਾਂਦੀ ਆਪਣੇ। ਚਲੋ ਭੈਣ ਭਰਾ ਬਹੁਤੇ ਆਨਲਾਈਨ ਵੀ ਸੌਦਾ ਕਰ ਲੈਂਦੇ ਆ ਵੀ ਕੋਈ ਲੱਤ ਛੜ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ
ਵੱਛੀ ਮਗਰ ਆ, ਪਰਸੋਂ ਦੀ ਸੂਈ ਆ, ਦੂਜਾ ਸੂਆ ਦੱਸਿਆ ਨਾ।
ਦੂਜਾ ਦੂਜਾ ਖਾਸ ਹੀ ਦੂਜਾ ਸੂਆ ਵੀਰ ਜੀ, ਵੱਡੇ ਢਾਂਚੇ ਦੀ ਵਹਿੜ ਆ, ਚਲੋ ਬਾਤ ਤੱਕ ਫਿੱਕੀ ਆ।
ਠੀਕ ਆ। ਲਓ ਜੀ, ਕਰੋ ਚੈੱਕ। ਬਾਕੀ ਡਿਜ਼ਾਈਨ ਜਿਹਨੂੰ ਥੱਲੇ ਬਹੁਤ ਚੰਗਾ ਆਹ ਲੇਵੇ ਦਾ ਡਿਜ਼ਾਈਨ ਆ, ਮੁੱਠੀ ਮੁੱਠੀ ਥਾਣਾ, ਠੀਕ ਆ।
ਵੀਹ ਕਿਲੋ ਵਾਲੀ ਆ ਕਰਮ ਵਾਲੀ।
ਸੋ ਦੁੱਧ ਚਲੋ ਕਰਮਾਂ ਵਾਲੀ ਚਵਾਜੇ ਵੀਹ ਚਵਾਜੇ ਇੱਕੀ, ਬਾਕੀ ਅੱਗੋਂ ਜਿਹੋ ਜਿਹੀ ਕਿਸੇ ਵੀਰ ਫਾਰਮਰ ਦੀ ਸੇਵਾ ਰਹੀ, ਠੀਕ ਆ। ਸੋ ਕੱਦ ਢਾਂਚਾ ਪੂਰਾ ਵੱਡਾ, ਇਹ ਮੰਨ ਕੇ ਤੁਸੀਂ ਸੌਦਾ ਕਰ ਲਿਓ। ਲੇਵੇ ਆਰਡਰ ਦੀ ਕੁਆਲਿਟੀ ਚੰਗੀ ਆ। ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਦਿਖਾਤੀਆਂ ਨੇ। ਬਾਕੀ ਕਿਸੇ ਰਕਮ ਦਾ ਦੋਸਤੋ ਚਲੋ ਹਰੇਕ ਪਸ਼ੂ ਦੀ ਆਪਾਂ ਗੱਲ ਨਹੀਂ ਕਰਦੇ, ਭੂਰ ਛੱਟੇ ਵਾਲਾ ਤਾਂ ਚਲੋ ਪਸ਼ੂ ਦੂਰ ਦੂਰ ਤੱਕ ਨਹੀਂ ਆਉਂਦਾ।
ਨਹੀਂ, ਸਾਡੇ ਕੋਲ ਵੀਰ ਜੀ ਚਵਾਈ ਦਾ ਨਿਕੰਮਾ ਡੰਗਰ ਨਾ ਹੋਊਗਾ, ਚਵਾਈ ਸਾਡੀ ਇੱਕ ਦੂਜੇ ਤੋਂ ਪਰੇ ਤੋਂ ਪਰੇ ਹੀ ਹੋਣੀ।
ਹਾਂ ਆਹ ਵੇਖੋ, ਹਾਂ ਸੋਹਣਾ ਲੇਵਾ ਕਰਮ ਵਾਲੀ ਨੇ, ਠੀਕ ਆ ਜੀ।
ਹਾਂਜੀ,
ਸੋ ਚਵਾਈ ਚੰਗੀ ਆ, ਬੋਲੇ ਇਸ ਵਕਤ ਸਟਾਰਟਿੰਗ ਹੀ ਚੰਗੀ ਕਰ ਲਈ ਆ।
ਬਹੁਤ ਚੰਗੀ ਸਟਾਰਟਿੰਗ ਆ ਜੀ।
ਹਾਂ, ਤੇ ਇਹ ਵੀਰ ਸਤਨਾਮ ਕੀ ਭਾਅ ਪੜਤਾ ਇਹਦਾ?
ਮੁੱਲ ਵੀ ਜੀ ਇਹਦਾ ਪੈਂਹਠ ਹਜ਼ਾਰ ਰੁਪਇਆ ਕਰਦੇ, ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਦੀ।
ਹਾਂ, ਛੋਟੇ ਛੋਟੇ ਮੁੱਲ ਕਰਨੇ, ਵੱਛੀ ਤੋਂ ਤਾਂ ਪੈਂਹਠ ਹਜ਼ਾਰ ਦੀ ਭਾਵੇਂ ਵੇਚ ਲਈਏ ਤੇ ਪਰ ਨਹੀਂ, ਚਲੋ ਕੋਈ ਨਹੀਂ, ਦੇ ਦਾਂਗੇ।
ਠੀਕ ਆ ਜੀ। ਬਾਕੀ ਜੈਸ ਨੂੰ ਵਾਲੇ ਸੌਦੇ ਹਾਂ ਨਹੀਂ ਪਚਵੰਜਾ ਹੀ।
ਪਚਵੰਜਾ ਹੀ ਦੇ ਦਾਂਗੇ ਭਾਈ, ਪਚਵੰਜਾ ਹਜ਼ਾਰ ਦੀ, ਤਿੰਨ ਹਜ਼ਾਰ ਕਿਰਾਇਆ, ਬਵੰਜਾ ਹਜ਼ਾਰ ਦੀ ਚਲੇ ਜਾਣੀ ਹੈ ਵੀਰ।
ਲੈ ਵੀ ਲਾਹ ਲਾ ਹੀ ਸੁੱਟਤਾ ਕੰਮ।
ਪਹੁੰਚ ਕਰ ਦਾਂਗੇ ਪਚਵੰਜਾ ਦੀ।
ਲਓ ਜੀ, ਪਚਵੰਜਾ ਦੀ ਪਹੁੰਚ ਸੌ ਕਿਲੋਮੀਟਰ ਤਾਈਂ ਆ, ਜਿਹੜਾ ਮਰਜ਼ੀ ਐਨੀਮਲ ਲੈ ਲਿਆ ਜੇ, ਠੀਕ ਆ ਜੀ।
ਹਾਂਜੀ
ਸੌ ਕਿਲੋਮੀਟਰ ਤੱਕ ਪਹੁੰਚ ਹੋਊਗੀ ਉਹਦੀ ਬਿਲਕੁਲ ਤੁਹਾਡੇ ਘਰ ਤੱਕ।
ਹਾਂਜੀ।
ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵਿਖਾ ਦਈਏ ਵੀਰ ਸਤਨਾਮ ਆਹ ਬੱਚੀ।
ਇਹ ਵੀ ਦੂਜਾ ਸੂਆ ਵੈੜ ਸੂਈ ਆ ਜੀ। ਇਹਨੂੰ ਸੂਈ ਨੂੰ ਕੋਈ ਹੋ ਗਏ ਚੌਦਾਂ ਪੰਦਰਾਂ ਦਿਨ, ਮਗਰ ਵੱਛਾ ਜੀ।
ਹਾਂਜੀ, ਲਓ ਜੀ, ਪੰਦਰਾਂ ਚੌਦਾਂ ਦਿਨਾਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ ਦੂਜਾ।
ਹਾਂ, ਬਾਰਾਂ ਆ ਪੰਦਰਾਂ ਦਿਨ ਮੰਨ ਲਓ।
ਕਿੰਨੇ ਕੁ ਦੁੱਧ ਤੇ ਵੀਰ ਆ ਗਈ ਆ?
ਇਹਦੇ ਕੋਲ ਜੀ ਆਠਾਂ ਦੇ ਅਠਾਰਾਂ ਕਿਲੋ ਦੁੱਧ ਹੋਊਗਾ।
ਅਠਾਰਾਂ ਹੀ ਕਿਲੋ ਆ ਮਗਰ।
ਹਾਂ, ਲੇਵਾ ਵੇਖ ਲਓ, ਪੀਡੀਐਫ ਦੇ ਵਹਿੜਾ ਵਰਗਾ ਜੀ।
ਅੱਛਾ ਅੱਛਾ, ਮੈਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਨਾਲ ਦਾ ਚੱਡਾ ਹੈ, ਫਿਕਸ ਬੰਦ ਲੇਵਾ ਹੈ।
ਆਹ ਬੱਚਾ ਜੀ ਦਾ ਕੰਪੀਟੀਸ਼ਨ। ਹਾਂ, ਵੇਖੋ ਲੇਵਾ।
ਆਹ ਵੇਖੋ,
ਹਾਂ, ਬਿਨਾਂ ਵੰਗੇ ਤੋਂ ਵੱਛੀ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ, ਬੜੀ ਠੰਡੀ ਇਹ ਵੀ ਕਰਮ ਵਾਲੀ।
ਲਓ ਵੀ ਠੀਕ ਆ ਜੀ। ਆਹ ਮਗਰ ਬੱਛਾ,
ਬੱਚਾ ਖਾ ਦੇ।
ਆਹ ਬੱਚਾ ਭਾਈ,
ਹਾਂ ਹਾਂਜੀ,
ਆਹ ਮਗਰ ਬੱਛਾ ਹੈ। ਲਓ ਜੀ, ਬਾਰਾਂ ਪੰਦਰਾਂ ਕੁ ਦਿਨਾਂ ਦਾ ਸੂਆ ਬੱਛਾ ਮਗਰ ਆ। ਤੇ ਲੇਵੇ ਆਰਡਰ ਦੀ ਕੁਆਲਿਟੀ ਮੇਰਾ ਵੀਰ ਮਾਰੋ ਨਿਗਾਹ ਇੱਕ ਵਾਰੀ, ਬਿਲਕੁਲ ਫਾੜੀ ਵਾਲਾ ਲੇਵਾ ਵੀ ਕਹਿ ਦਿੰਦੇ ਆਪਾਂ। ਸਪੇਸ ਗੈਪ ਇੱਕ ਵਾਰੀ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ।
ਬੜਾ ਹੀ ਚਵਾ ਲੱਗਾ ਤੇ ਕੋਈ ਅੰਤ ਹੀ ਨਹੀਂ ਕਰਮਾਈ ਦਾ।
ਵੇਲ ਵੂਲ ਵੀ ਬੜੀ ਸਪੈਸ਼ਲ ਆ, ਲੰਬਾਈ ਵੀ ਬਹੁਤ ਚੰਗੀ ਆ।
ਹਾਂ, ਵੱਡੇ ਢਾਂਚੇ ਦੀ।
ਆਹ ਦੇਖੋ,
ਗਾ ਆ
ਠੀਕ ਆ, ਲਿਆ ਮੋੜ ਲਾ।
ਫੇਸ ਵਿਖਾ ਦੇ।
ਲਓ ਜੀ, ਠੀਕ ਆ। ਸੋ ਬਾਕੀ ਆ ਮੂੰਹ ਮੱਥਾ, ਠੀਕ ਆ ਜੀ। ਦੂਜਾ ਸੂਆ, ਕੱਦ ਕੁੱਦ ਪੂਰਾ ਹੀ ਵੱਡਾ। ਬਾਕੀ ਅੱਗੇ ਮੇਰਾ ਭਰਾ ਸਾਂਭੇ ਲਿਜਾ ਕੇ, ਕਿਉਂਕਿ ਕਈ ਵਾਰ ਨਾਰਮਲ ਦਰਮਿਆਨੀ ਸਾਂਭ ਸੰਭਾਲ ਦੇ ਵਿੱਚੋਂ ਵੀ ਪਸ਼ੂ ਆਉਂਦੇ ਆ।
ਆ ਥੋੜੀ ਸੇਵਾ ਘੱਟ ਕੀਤੀ ਵੱਛੀ, ਲਿਸ਼ਕ ਲੁਸ਼ਕ ਵੇਖੋ ਕਿੱਡੀ ਸੋਹਣੀ, ਖੁੱਡੇ ਖੱਡੇ ਕਿੱਡੇ ਸੋਹਣੇ ਲੱਗੇ ਆ।
ਆ ਬਸ ਬਸ, ਆਰ ਉਰ ਚੰਗੇ ਆ।
ਥੋੜੀ ਬਾਕੀ ਤਾਂ ਦੁੱਧ ਵਾਲਾ ਮਾਲ ਥੋੜਾ ਵਿੱਚ ਫਿੱਕਾ ਹੀ ਹੁੰਦਾ, ਜਿਹਨੇ ਦੁੱਧ ਦੇਣਾ ਵੀ ਨਹੀਂ, ਜਿਹੜੀਆਂ ਦੁੱਪੜ ਉਹ ਰਾਜੀ ਹੁੰਦੀਆਂ।
ਬਸ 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 ਬਸ।
ਹਾਂ, ਪੰਡ ਲੇਵੇ ਦੀ ਕਰਮ ਵਾਲੀ ਕੋਈ ਲੋ।
ਲਓ ਵੀ ਠੀਕ ਆ। ਸੋ ਵੈੜ ਦੁੱਧ ਵਾਲੀ ਹੈ, ਬਾਕੀ ਜਿੰਨਾ ਕੁ ਪਾ ਲਓਗੇ ਉਹਨਾਂ ਕੁ ਆਪਾਂ ਦੁੱਧ ਲੈ ਲਾਂਗੇ।
ਹਾਂਜੀ,
ਅਠਾਰਾਂ ਅਠਾਰਾਂ ਲੀਟਰ ਹੋਣੀ ਤੇ ਥੱਲੇ ਆ, ਠੀਕ ਆ।
ਦੁੱਧ ਵੀਹ ਤੋਂ ਪਲੱਸ ਵਾਲੀ ਵਧੀਆ ਰਹਿ ਰਿਹਾ ਤੇ ਰੁਪਇਆ ਵੀਹ ਤੋਂ ਪਲੱਸ ਵਾਲੀ ਰਹਿ ਰਿਹਾ ਤੇ ਛੋਟੀ ਥੋੜਾ।
ਠੀਕ ਆ ਜੀ। ਲੈ ਵੀ ਵੀਰ ਸਤਨਾਮ ਕੀ ਪੜਤਾ
ਮੁੱਲ ਇਹਦਾ ਸੱਠ ਕਰਦੇ, ਦੋ ਛੱਡ ਦਾਂਗੇ। ਆ ਨਿੱਕੇ ਨਿੱਕੇ ਮੈਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਚੱਕਰ ਰੱਖੋ ਯਾਰ।
ਸੱਠ ਦੇ ਵਿੱਚੋਂ ਅਠਵੰਜਾ ਬਣ ਗਿਆ ਐਂਡ ਤੋਂ ਐਂਡ।
ਤੇ ਭਾਈ ਚੁਰੰਜਾ ਹਜ਼ਾਰ ਦੀ ਦੇ ਦੇਣੀ।
ਲਓ ਜੀ, ਚੁਰੰਜਾ ਹਜ਼ਾਰ ਦੀ ਚੱਕੋ, ਸੌ ਕਿਲੋਮੀਟਰ ਤੱਕ ਪਹੁੰਚ ਆ ਹਰੇਕ ਪਸ਼ੂ ਦੀ, ਠੀਕ ਆ ਜੀ। ਵੀਡੀਓ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲਿਆ ਜੇ, ਠੀਕ ਆ। ਤਾਂ ਤਿੰਨ ਹਜ਼ਾਰ ਪੈਂਤੀ ਸੌ ਖਰਚਾ ਜਿਹੜਾ ਪਹੁੰਚ ਦਾ ਵਿੱਚੋਂ ਨਿਕਲ ਆਉਂਦਾ।
ਹਾਂਜੀ, ਇਹ ਦੂਜਾ ਸੂਆ ਜਰਸੀ ਕ੍ਰਾਸ ਵਿੱਚ ਹੀ ਸੂਈ ਜੇ ਪਰਸੋਂ ਦੀ, ਇਹਦੇ ਮਗਰ ਵੱਛਾ ਜੇ
ਇੱਧਰ ਇੱਕ ਤੀਜੇ ਨੰਬਰ ਤੇ ਬੱਚੀ ਦਿਖਾ ਦਿੰਨੇ ਆ, ਪਰਸੋਂ ਦੀ ਸੂਈ ਆ,
ਉਧਰ ਹੀ ਆ।
ਤੇ ਦਸ ਕਿਲੋ ਬੋਲਾ ਜੇ।
ਬੱਚਾ ਮਗਰ। ਲਓ ਜੀ, ਬੋਲਾ ਦਸ ਕਿਲੋ ਆ, ਪਰਸੋਂ ਦੀ ਸੂਈ ਆ ਤੇ ਮੀਡੀਅਮ ਹਾਈਟ ਦੇ ਵਿੱਚ ਆ, ਬੱਚਾ ਮਗਰ ਤੇ ਮੇਲ ਕਾਫ ਆ।
ਹਾਂ ਹਾਂ, ਲੇਵਾ ਵੀ ਵੇਖ ਲਓ, ਦੂਜੀਆਂ ਨੂੰ ਆਂਦੀ ਪਰੇ ਹੋ ਜਾਓ। ਇਹਦਾ ਵੱਛਾ ਇੱਧਰ ਨਹੀਂਗਾ,
ਕਿਲੋ ਜਿਹੜਾ ਬੋਲਾ ਬੋਲਾ ਤੀਜੇ ਦਿਨ ਦੀ ਅੱਜ ਸੂਈ ਆ।
ਚਵਾਈ ਵੇਖੋ ਭਾਈ ਇਹਦੀ,
ਆਹ ਵੇਖੋ ਜੀ, ਅਗਲੇ ਥਣਾਂ ਦੀ ਚਵਾਈ ਕਰੋ ਚੈੱਕ,
ਬਿਨਾਂ ਵੰਗੇ ਵੀ ਬਹੁਤ ਠੰਡੀ ਆ ਜੀ।
ਆਹ ਮਾਰੋ ਨਿਗਾਹ, ਠੀਕ ਆ। ਹਾਂ ਠੀਕ ਮਿੱਤ, ਓਕੇ ਮੋੜ ਲਿਆ, ਠੀਕ ਆ।
ਚੱਲ ਆ।
ਲਓ ਜੀ, ਠੀਕ ਆ ਜੀ। ਸੋ ਆਹ ਮਗਰ ਬੱਚਾ ਤੇ ਮੇਲ ਕਾਫ ਆ, ਇੱਥੇ ਰੁਕਿਆ ਜੀ ਮਿੰਟ। ਆਹ ਮਗਰ ਬੱਚਾ ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ
ਹਾਂ, ਗਿੱਲਾ ਨਾੜੂ ਵਾਲੇ ਤੇ ਅੰਦਰ ਹੋਏ ਸਾਰੇ। ਹਾਂ,
ਠੀਕ ਆ। ਹਾਂ
ਓਡੀ ਉੱਤੇ ਓਡੀ ਭਾਈ ਵੇਖ ਲਾ ਥੱਲੇ ਚੱਡਾ ਲਈ।
ਹਾਂ, ਉਹਨੇ ਪੂਰਾ ਪੂਰਾ ਕੇ ਵਜਨ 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 ਵੀ ਚੰਗਾ।
ਲੇਵਾ ਦੁੱਧ ਵੀ ਚੰਗਾ ਵੀਰ ਜੀ।
ਚਲੋ ਹਾਈਟ ਮੀਡੀਅਮ ਆ, ਬਾਕੀ ਥੱਲਿਓਂ ਬੋਲੇ ਬੋਲੇ ਦੀ ਵੀ ਚੰਗੀ ਬਿਲਕੁਲ ਸ਼ੁਰੂਆਤ ਕੀਤੀ ਆ।
ਆ ਕੱਦ ਛੋਟਾ। ਹਾਂਜੀ, ਹਾਲੇ ਸਟਾਰਟਿੰਗ ਹੈਗੀ ਦੁੱਧ ਤੇ ਤੇਰਾਂ ਚੌਦਾਂ ਕੋਲ ਦੀ ਨਾ, ਨਸਲ ਵਾਲੀ ਹੈ ਨਾ, ਜਰਸੀ ਕਰੋ ਤਾਂ ਮਤਲਬ।
ਹੂੰ ਹਾਂ ਹਾਂ,
ਬਾਕੀ ਸੀਲ ਬੜੀ ਕਰਮ ਵਾਲੀ।
ਹਾਂ,
ਓਕੇ ਸਤਨਾਮ, ਕੀ ਮੁੱਲ ਵੀਰੇ?
ਮੁੱਲ ਦਾ ਛਿਆਲੀ ਹਜ਼ਾਰ ਰੁਪਇਆ ਕਰਦੇ, ਚੁਤਾਲੀ ਦੇ ਦਾਂਗੇ,
ਕੀ ਗੱਲ ਹੋ ਗਈ ਆ?
ਚੁਤਾਲੀ ਦੇ ਦਾਂਗੇ।
ਚੱਲ ਭਾਈ ਬਤਾਲੀ ਦੇ ਦਾਂਗੇ ਯਾਰ, ਨਿੱਕਾ ਜਿਹਾ ਮੁੱਲ ਕਰ
ਬਤਾਲੀ
ਆਹ ਚੁੜੀ ਜੀ ਛੋਟਾ ਮੁੱਲ ਬਹੁਤ ਚੰਗੀ ਆ।
ਬਤਾਲੀ ਹਜ਼ਾਰ ਦੀ ਜਾਂਦੇ।
ਬਤਾਲੀ ਹਜ਼ਾਰ ਦੇ ਦਾਂਗੇ।
ਲਓ ਜੀ, ਬਿਆਲੀ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ। ਹਾਂ ਨਾ ਜਿਹੜੀ ਬਿਆਲੀ ਹਜ਼ਾਰ ਦੀ ਆ, ਪਹੁੰਚਾ ਉਹੀ ਆ, ਬੱਚਾ ਮਗਰ, ਮੇਲ ਕਾਫ ਤੁਹਾਨੂੰ ਦਿਖਾਤਾ, ਠੀਕ ਆ।
ਇਹ ਪਹਿਲਾ ਸੂਆ, ਚਾਰ ਦੰਦ ਸੂਈ ਨੂੰ ਹੋ ਗਏ ਕੋਈ ਮਤਲਬ ਪੰਜ ਛੇ ਦਿਨ। ਇਹਦੇ ਮਗਰ ਵੱਛੀ ਆ ਜੀ।
ਪੰਜ ਛੇ ਦਿਨ ਹੋ ਗਏ, ਠੀਕ ਆ।
ਆ ਚਾਰ ਦੰਦ ਵਿਖਾ ਦੇ,
ਹਾਂ ਲੈ ਵੀ
ਨਿੱਕੇ ਦੀ ਵੱਛੀ ਲਿਆ ਉਰਾਂ।
ਪਿਓਰ ਚਾਰ ਦਾ ਵੀਰ ਜੀ। ਗੜੀ ਥਾਂ ਕਰ ਲਾ, ਕੀ ਕਰਦੀ ਆ?
ਖਲੋ ਜਾ।
ਆ ਵੇਖੋ, ਪਿਓਰ ਚਾਰ ਹੈ ਜੀ। ਦੇਖ ਪਏ,
ਬਸ ਠੀਕ ਆ, ਹਾਂ ਲੈ ਵੀ ਠੀਕ ਆ।
ਨਿੱਕੇ ਵੱਛੀ ਲਿਆ ਦੀ ਬਾਹਰ
ਇਹ ਇਹ ਕਿੱਦਣ ਸੂਈ ਹੈ?
ਇਹਨੂੰ ਭਾਈ।
ਪੰਜ ਛੇ ਦਿਨ ਹੋ ਗਏ ਜੀ। ਇਹਦੇ ਕੋਲ ਦਸ ਕਿਲੋ ਕੋ ਦੁੱਧ ਮੰਨ ਲੈ, ਕੋ ਬੋਲਾ ਮੰਨ ਲੈ।
ਪੰਜ ਛੇ ਦਿਨ ਹੋ ਗਏ। ਲਓ ਜੀ, ਬੇਸ਼ੱਕ ਕੋਈ ਦੁੱਧ ਹੀ ਮੰਨੇ, ਠੀਕ ਆ, ਪੰਜਾਂ ਛੇਆਂ ਦਿਨਾਂ ਦੀ ਆ।
ਹਾਂ, ਆ ਬਾ ਦੁੱਧ ਮੰਨ, ਆ ਵੱਛੀ ਇਹਦੀ
ਚਲੋ ਬੋਲੇ ਤੋਂ ਬਾਹਰ ਆ ਗਈ ਆ, ਦੁੱਧ ਮੰਨੇ।
ਭਾਈ ਆਓ ਵੱਛੀ ਇਹਦੀ ਅੰਦਰ ਨੂੰ।
ਤੇ ਬਾਕੀ ਥਣ ਵੇਖੋ ਕਿਹੜਾ ਲੱਗਾ ਨੂੰ ਕਰਮ ਵਾਲੀ ਨੂੰ, ਠੀਕ ਆ ਜੀ।
ਕਰਨੀ ਉੜ ਗੜੀ ਆ ਮਗਰੀ ਵੱਛੀ।
ਪਹਿਲਾ ਸੂਆ ਪਲੂਣ ਵੱਛੀ ਆ, ਚੌਗੀ, ਚਾਰ ਦੰਦ, ਠੀਕ ਆ।
ਭਾਈ ਥੋੜੀ ਸਾਂਭੀ ਨਹੀਂ ਜਾਂਦੀ
ਆ ਵੇਖੋ, ਆ ਵੇਖੋ ਗਿੱਲਾ ਨਾੜੂ ਵਾਲੇ ਵੀਰ ਜੀ ਆ ਬਿਲਕੁਲ।
ਮਗਰ ਵੀ ਵੱਛੀ ਇਹਨਾਂ ਦੇ, ਮਗਰ ਵੀ ਵੱਛੀ ਆ, ਨਾੜੂਆ ਨਾਲਾ।
ਆ ਵੱਛੀ ਵੇਖੋ ਕਿੱਡੀ ਟੌਪ ਦੀ ਮਗਰ ਨਾੜੂ ਦੇ ਬੱਚੇ ਸਾਰੇ
ਆਹ ਵੇਖੋ ਜੀ, ਆਹ ਮਗਰ ਵੱਛੀ ਆ ਡੱਬੀ।
ਗਾਂ ਨਹੀਂ ਬੱਚੇ ਵਗੈਰਾ ਦੋ ਗੱਬਣਾ
ਹਾਂ, ਸੋ ਇਹ ਬੱਚਾ ਜੇ ਮਗਰ ਤੇ ਹਾਂ ਠੀਕ ਹੈ, ਲੈ ਮੀ ਤੇ ਤੋਰ ਦੇ ਵੀ।
ਲੇਵੇ ਲੂਵੇ ਦੀ ਬੜੀ ਪੱਕੀ ਵੇਖੋ ਕਰਮ ਵਾਲੀ ਵੀ, ਚਵਾ ਬੜਾ ਲੱਗਾ ਆ ਕੰਪੈਕਟ ਕੰਪੈਕਟ।
ਹਾਂ, ਆਰਡਰ ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਠੀਕ ਆ।
ਹਾਂਜੀ,
ਤੇ ਪੂਰਾ ਹੱਥੀ ਮੁੱਠੀ ਵਾਲਾ ਥਣ ਆ ਵੀ ਵੱਛੀ ਪਹਿਲਾਂ ਨਾ, ਬਾਕੀ ਥਣ ਬਹੁਤ ਵਧੀਆ ਲੱਗਾ।
ਉਹ ਚਵਾਈ ਫਿਰ ਬੜੀ ਸੋਹਣੀ ਲੱਗੀ ਹੈ ਜੀ।
ਹਾਂ ਵੇਖੋ ਜੀ,
ਫਿਕਸ ਲੇਵਾ ਵੇਖੋ ਕਿੱਡਾ।
ਹਾਂ ਬਹੁਤ ਸਵਾਦੀ ਥਣ, ਠੀਕ ਆ।
ਹਾਂਜੀ,
ਇਹ ਨਹੀਂ ਵੀ ਨਿੱਕਾ ਜਿਹਾ ਥਣ ਆ, ਛੋਟਾ ਜਿਹਾ।
ਨਾ ਨਾ, ਹਾਂਜੀ।
ਤੇ ਇਹ ਵੀਰ ਸਤਨਾਮ ਕੀ
ਇਹਦਾ ਮੁੱਲ ਪੰਤਾਲੀ ਕਰਦੇ ਵੀ ਚੁਤਾਲੀ ਦੇ ਮੁੱਲ ਛੋਟੇ ਛੋਟੇ ਵੇਚਣ ਵਾਲੀ, ਮਿੰਟੋ ਮਿੰਟ ਵਾਲਾ ਹੀ ਸਿਆਲ ਆ।
ਚੁਤਾਲੀ ਦੀ? ਯੈਸ ਨੋ?
ਇਹ ਇਕਤਾਲੀ ਦੀ, ਇਕਤਾਲੀ ਹਜ਼ਾਰ ਦੀ ਭਾਈ।
ਇਕਤਾਲੀ ਦੀ।
ਉਹ ਇਕਤਾਲੀ ਥੋੜਾ ਜਿਹਾ
ਲਓ ਜੀ, ਇਕਤਾਲੀ ਹਜ਼ਾਰ ਦੀ ਚੱਕੋ,
ਨਹੀਂ ਚੱਲ ਇਕਤਾਲੀ ਦੀ ਭਾਈ,
ਬਤਾਲੀ ਦੀ ਦੋ।
ਚੱਕੋ ਬਈ। ਲਓ ਜੀ, ਯੈਸ ਨੋ, ਇਕਤਾਲੀ ਹਜ਼ਾਰ ਦੀ ਇਹ ਮਿਲ ਜੂਗੀ, ਹਾਂ ਨਾ, ਠੀਕ ਆ।
ਇਕਤਾਲੀ ਦੀ, ਇਕਤਾਲੀ।
ਮਗਰ ਵੀ ਵੱਛੀ ਹੈ ਤੇ ਆਪ ਵੀ ਵੱਛੀ।
ਹਾਂਜੀ, ਇਹ ਦੂਜਾ ਸੂਆ ਜਰਸੀ ਸੂਈ ਵੀ ਜੀ ਕੱਲ ਸਵੇਰ ਦੀ, ਮਗਰ ਵੱਛੀ ਜਿਹਦੀ ਦੂਜਾ ਆ ਥੋੜੀ ਫਿੱਕੀ ਆ, ਕੱਲ ਸਵੇਰ ਦੀ।
ਅੱਗੇ ਤੁਹਾਨੂੰ ਨੈਕਸਟ ਆਪਾਂ ਵਿਖਾਉਣੇ ਆ, ਪੰਜਵੇਂ ਨੰਬਰ ਤੇ ਆ ਤੇ ਤੀਜਾ ਸੂਆ, ਦੂਜਾ ਪਰਸੋਂ ਦੀ ਸੂਈ ਹੈ, ਕੱਲ ਦੀ। ਲਓ ਵੀ ਮਗਰ ਵੀ ਵੱਛੀ ਆ, ਠੀਕ ਆ ਜੀ। ਦੂਜਾ ਸੂਆ ਕੱਲ ਦੀ ਸੂਈ ਆ।
ਲੇਵਾ ਵੇਖੋ ਪਾਂਡੀ ਭਾਈ ਦਸ ਗਿਆਰਾਂ ਕਿਲੋ ਬੋਲਾ ਉਹ ਸਟਾਰਟਿੰਗ ਇਹਦੇ ਕੋ।
ਆਹ ਹਾਂ, ਉਹ ਲਾਲ ਹੀ ਵੱਛੀ ਹੈ, ਲਾਲ।
ਉਹ ਵੱਛੀ ਜਿਹਦੀ
ਆਵੇ ਆ ਜੀ।
ਆੜੀ ਵਾਲਾ ਆ ਵੇਖੋ, ਦੇਖੋ ਕਿੱਡੀ ਟੌਪ ਦੀ ਵੱਛੀ ਦਿੱਤੀ ਇਹਨੇ।
ਲੈ ਵੀ ਲਾਲ ਹੀ ਵੱਛੀ ਆ, ਕਰੋ ਚੈੱਕ। ਆ ਬੜੀ ਵਧੀਆ ਡਿਜ਼ਾਈਨ ਦੀ ਆਈ ਵੱਛੀ ਨਾ।
ਹਾਂਜੀ,
ਹਾਂ ਲਓ ਜੀ, ਮਗਰ ਵੱਛੀ ਹੈ ਤੇ ਕੱਲ ਦੀ ਸੂਈ ਆ, ਠੀਕ ਆ।
ਹਾਂ ਸੀਲ ਇਹ ਵੀ ਕੋਈ ਵੰਗਾ ਨਹੀਂ ਇਦਾਂ ਹੀ।
ਲਓ ਜੀ, ਕਰੋ ਚੈੱਕ, ਵੇਖੋ ਭਰਾ, ਬਿਲਕੁਲ ਇੱਕ ਨੰਬਰ ਧਾਰ ਆ। ਚਵਾਈ ਚਬੂਈ ਦੇ ਪਸ਼ੂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਚਲੋ ਕੋਈ ਭਰਾ ਅੱਖਾਂ ਮੀਚ ਕੇ ਸੌਦੇ ਕਰਦੇ ਆ ਵੀ ਕੋਈ ਭੋਰ ਨਹੀਂ ਤੇ ਨਾ ਕੋਈ ਛੱਟਾ ਤੇ ਨਾ ਹੀ ਕੋਈ ਥਣਾਂ ਦੀ ਬਾਤ ਘਾਟ। ਚਲੋ ਮਾਲ ਪਹਿਲਾਂ ਹੀ ਆਪਦੀ ਨਰਕ ਪਰਖ ਕਰਕੇ ਵੀਰ ਹੋਣੀ ਪਹਿਲਾਂ ਆਪ ਖਰੀਦਦਾਰੀ ਕਰਦੇ ਆ, ਬਾਅਦ ਵਿੱਚ ਤੁਹਾਡੇ ਘਰਾਂ ਤੱਕ ਪਹੁੰਚਾਉਂਦੇ ਆ।
ਹਾਂਜੀ, ਦਸ ਕਿਲੋ ਬੋਲਾ ਹੋਊ,
ਤੇ ਦਸ ਕਿਲੋ ਬੋਲਾ। ਲਓ ਜੀ, ਦਸ ਕਿਲੋ ਬੋਲਾ।
ਪੰਦਰਾਂ ਕਿਲੋ ਵਾਲੀ ਆ ਥੋੜੀ ਲੱਸੀ ਵਿਚਾਰੀ ਥੋੜਾ ਕੱਦ ਵੇਖੋ ਕਿੱਡਾ।
ਹਾਂ ਨਹੀਂ, ਦੁੱਧ ਦੇ ਜੂ ਆਰਾਮ ਨਾਲ।
ਆਹੋ,
ਪੰਦਰਾਂ ਚੌਦਾਂ ਲੀਟਰਾਂ ਦਾ ਕੋਈ ਨਹੀਂ ਜ਼ਿਆਦਾ, ਵੱਡੀ ਹੈ ਨਾ ਵੈੜ, ਗਾਂ ਵੱਡੀ ਆ।
ਦੇ ਆਰਾਮ ਹਾਲੇ ਬੱਚਾ ਵਾਲਾ ਪਾਇਆ ਤਾਂ ਜ਼ੋਰ ਲੱਗਾ ਪਿਆ ਚਾਹੀਦਾ।
ਹਾਂ ਵੱਡੀ ਹੈ, ਨਾਲੇ ਥੋੜਾ ਸੂ ਸਵਾਦ ਦੇ ਵਿੱਚ ਠੱਪੀ ਜੀ ਪਈ ਆ ਤੇ ਹੈ ਬੜੀ ਪੱਧਰ ਆ ਬੈਕ ਸਾਈਡ ਤੋਂ ਹਨਾ।
ਹਾਂਜੀ ਹਾਂਜੀ, ਬੜੀ ਸਾਫ ਕੇ ਲਿਆ ਵੇਖੋ ਕਿੱਡਾ ਸੋਹਣਾ, ਕੁਆਲਿਟੀ ਚੰਗੀ ਵੀਰ ਜੀ, ਲੋਕ ਸੇਵਾ ਨਹੀਂ ਕਰਦੇ, ਗੱਲ ਹੋਰ ਕੋਈ ਨਹੀਂ। ਇਹੋ ਗਾਂ ਨੂੰ
ਨਹੀਂ ਚੰਗੀ।
ਦੁੱਧ ਪੰਦਰਾਂ ਕਿਲੋ ਦੇ ਦੂ।
ਰੁਪਈਆ ਦੋ ਚਾਰ ਹਜ਼ਾਰ ਖਵਾਇਆ ਦਾ ਦੂਣੀ ਲੱਗਣੀ।
ਤੇ ਸਭ ਤੋਂ ਮੇਨ ਗੱਲ ਵੀ ਹੈ ਬੜੀ ਸਲਾਗਾ, ਸੀਲ ਬੜੀ ਆ।
ਹਾਂਜੀ, ਲੱਗ ਸੀਲ ਬੜੀ, ਕੋਈ ਵੰਗਾ ਨਹੀਂ ਇਦਾਂ ਹੀ
ਸੀਲ ਬੜੀ ਸੀਲ ਤੇ ਜਿਹੜੇ ਕੋ ਬੱਚਾ ਦੁੱਧ
ਹਾਂ ਜਿੱਦਾਂ ਮਰਜ਼ੀ ਭਾਵੇਂ ਥੱਲਿਓਂ ਕੋਈ ਲੰਗੀ ਟੱਪੀ ਜਾਵੇ।
ਮਾਲ ਆਪਾਂ ਲੈਂਦੇ ਸੀਲ ਤਾਂ ਪਤਾ ਕਈ ਨਾ ਵੀਰ ਜੀ ਇਦਾਂ ਨਾ ਵੀ ਹੁਣ ਭੈਣ ਭਰਾ ਦੇ ਇੱਥੇ
ਹੂੰ
ਬੱਚਾ ਬੱਚੇ ਦਾ ਬਿਨਾਂ ਚੋਏ
ਘਰੇ ਛੱਡ ਕੇ ਜਾਓ, ਗਰੰਟੀ ਦਿਓ ਜੇ ਨਾ, ਤੇ ਜੇ ਸੀਲ ਹੀ ਹੋਊ ਤੇ ਫੇਰ ਹੀ ਅਗਲੇ ਗਰੰਟੀ ਦੇਵਾਂਗੇ, ਨਿਕੰਮੀ ਦੀ ਕੀ ਗਰੰਟੀ ਦੇ ਦਾਂਗੇ।
ਮੈਂ ਗੱਲ ਹੀ ਕੋਈ ਨਹੀਂ, ਕੀ ਦੇ ਦਾਂਗੇ ਵੀਰ ਸਤਨਾਮ?
ਹਾਂ,
ਦੇ ਦਈਏ ਫਿਰ ਹੁਣ ਕੀ ਮੁੱਲ ਕੀ ਰੇਟ?
ਇਹਦਾ ਅਠਤਾਲੀ ਹਜ਼ਾਰ ਮੁੱਲ ਕਰਦੇ, ਛਿਆਲੀ ਦਾ ਮੁੱਲ, ਬਿਲਕੁਲ ਛੋਟੀ ਛੋਟੀ।
ਛਿਆਲੀ ਹਜ਼ਾਰ ਦੀ,
ਹਾਂ
ਇਹ ਚੱਲ ਬਾਈ ਚੁਤਾਲੀ ਹਜ਼ਾਰ ਦੀ ਦੇ ਦੇਣੀ।
ਚੁਤਾਲੀ ਦੀ, ਚੁਤਾਲੀ ਦੀ ਦੇ ਦੇ।
ਚੁਤਾਲੀ ਹਜ਼ਾਰ। ਹਾਂਜੀ ਹਾਂਜੀ।
ਲਓ ਜੀ ਚੁਤਾਲੀ ਹਜ਼ਾਰ ਦੀ ਇਹ ਫਾਈਨਲ ਦਿੱਤੀ ਜਾਊਗੀ।
ਹਾਂਜੀ
ਵੈੜ ਪੰਦਰਾਂ ਚੌਦਾਂ ਨੂੰ ਮੱਥਾ ਲਾਊਗੀ ਨਾਰਮਲ ਹੱਸ ਕੇ, ਠੀਕ ਆ ਜੀ।
ਹਾਂਜੀ,
ਕੱਦ ਵਜਨ ਵਾਲੀ ਵੱਡੀ ਆ, ਥੋੜੇ ਸੂਤ ਸਵਾਦ ਦੇ ਵਿੱਚ ਆ। ਅੱਗੇ ਇੱਕ ਆਪਾਂ ਤੁਹਾਨੂੰ ਹੋਰ ਤੋਹਫਾ ਵਿਖਾ ਦਈਏ।
ਇਹ ਐਰ ਸ਼ਹਿਰ ਆ ਗਈ, ਤਿਆਰ ਹੀ ਆ ਜੀ।
ਹਰ ਸ਼ਹਿਰ ਆ ਗਈ, ਇਹ ਗੱਭਣ ਆ ਗਈ ਆ।
ਹਾਂ, ਤੇ ਜੇ ਸੂਏ ਸੂਗੀ ਗੱਪਣ ਗੱਪਣ।
ਲਓ ਜੀ ਤੀਜਾ ਸੂਆ ਸੂਣਾ, ਗੱਭਣ ਵੈੜ ਕਰੋ ਚੈੱਕ।
ਹਾਂਜੀ,
ਆਹ ਦੇਖੋ,
ਵੇਖੋ ਲੇਵਾ ਖੁੱਲਾ ਲੇਵਾ ਹੋਇਆ, ਥਣ ਵੀ ਚੰਗਾ ਲੱਗਾ ਜੀ।
ਵੇਖੋ ਮੇਰਾ ਭਰਾ ਵਜਨ ਮਜ਼ਬੂਤ ਕਰਮ ਵਾਲੀ ਨੂੰ ਦੇਣ ਲੈ ਜੂ ਅਜੇ ਨਾ।
ਦੇ ਲੈਣੇ ਦੋ ਤਿੰਨ ਵਾਲੇ
ਹਾਂ ਲੈ ਮਿੱਤ ਇੱਕ ਮਿੰਟ ਰੋਕੀ, ਐਨੂੰ ਐਨੂੰ ਘੁਮਾ ਮਾੜਾ ਰੋਕ ਦੇ। ਲਓ ਵੀ ਆ ਕਰੋ ਚੈੱਕ, ਠੀਕ ਆ।
ਹੱਥ ਹੁੱਥ ਫੇਰ ਦੇ,
ਬਾਕੀ ਪਲੀ ਪਲੋਸੀ ਆ, ਚਲੋ ਜਿੱਡਾ ਕਿ ਕੱਦ ਵਜਨ ਕਰਮ ਵਾਲੀ ਪੂਰੀ ਫਿੱਟ ਫਾਟ ਆ, ਉੱਤੋਂ ਪਿੰਡੇ ਪੁੰਡੇ ਦੀ ਵੀ ਪੂਰੀ ਪਲੀ ਪਲੋਸੀ ਆ। ਆ ਮਾਰੋ ਨਿਗਾ।
ਸੀਲ ਬਹੁਤ ਆ ਜੀ।
ਹਾਂ ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ। ਚਲੋ ਹਾਂ ਟਿੱਪਣ ਵੀ ਐਨ ਸੁੱਕੀ ਗੂੰਦ।
ਹਾਂ ਆ ਲੈਣੇ ਉਹ ਦੁੱਧ ਵੀਰ ਜੀ ਚੰਗੀ ਕਰਨ ਦੇ ਪੰਦਰਾਂ ਕਿਲੋ ਚ ਹੁੰਦੇ ਨੇ।
ਆਹ ਵੇਖੋ ਐ ਮਖਿਆਲ ਹੀ ਆਉਣ ਡਿਆ ਕਿ।
ਆਹ ਨਾਲੇ ਤਾਂ ਵੈਰ ਸ਼ਾਇਦ ਕੁਆੜੀ ਦੁੱਧ ਦੇ ਦਿੰਦੀ ਆ।
ਹਾਂ
ਹਾਂ, ਸੁੱਕੀ ਗੂੰਦ ਆਉਣੀ ਵਾਕੇ ਕਰ ਜੂ ਦੋ ਚਾਰ ਤੇ ਚੰਗਾ ਹੋਰ ਬਣ।
ਲਓ ਜੀ, ਠੀਕ ਆ। ਇਹ ਨਾਰਮਲੀ ਜਿਹੜੀਆਂ ਆਪਣੀਆਂ ਭੈਣਾਂ ਘਰਾਂ ਦੇ ਵਿੱਚ ਚਵਾਈ ਕਰਦੀਆਂ ਨੇ, ਉਹ ਬੜੀ ਡਿਮਾਂਡ ਕਰਦੀਆਂ ਬਿਲਕੁਲ ਠੰਡੀ ਮਿੱਠੀ ਧੀਰੀ ਗਾਂ ਹੋਵੇ।
ਹਾਂਜੀ,
ਇਹ ਤੁਸੀਂ ਹੱਥ ਪਾ ਲਿਆ ਜੀ, ਠੀਕ ਆ ਜੀ। ਬਿਲਕੁਲ ਠੰਡੀ ਧੀਰੀ ਸੀਲ ਸਲੱਗ, ਨਸਲ ਚੰਗੀ ਐ ਸ਼ਹਿਰ ਗਾਂ ਵੀ ਵਾਧੇ ਦੀ ਆ, ਜਦੋਂ ਮਰਜ਼ੀ ਸੇਲ ਕਰੋ ਦੋ ਰੁਪਈਏ ਤੁਹਾਨੂੰ ਦੇ ਕੇ ਜਾਊ ਕਰਮਾਂ ਵਾਲੀ।
ਨਾਲੇ ਨਸਲ ਚੰਗੀ ਆ। ਹਾਂਜੀ, ਆਹ ਪਿਓਰ
ਸੋ ਬਹੁਤ ਖੂਬਸੂਰਤ ਲੇਵਾ, ਸਫਾਈਆਂ ਸਫੂਈਆਂ ਬਹੁਤ ਇਹਦੇ ਵਿੱਚ।
ਸਫਾਈ। ਹਾਂਜੀ, ਖੁੱਲਾ ਲੇਵਾ ਵੀਰ ਜੀ, ਬਹੁਤ ਖੁੱਲਾ ਲੇਵਾ, ਵੇਖੋ ਦੇਖੋ ਕਿੰਨਾ ਖੁੱਲਾ ਲੇਵਾ।
ਹਾਂ ਬਿਲਕੁਲ ਬਿਲਕੁਲ, ਸ਼ੇਰ ਦੇ ਬੱਚੇ ਤਾੜੇ ਆ ਸਤਨਾਮ। ਆਹ ਬਰਾਂਡਿਆਂ 'ਚ ਮੈਂ ਸ਼ੇਰਾਂ ਦੇ ਬੱਚੇ ਤਾੜੇ ਆ।
ਹਾਂਜੀ, ਆ ਜੀ ਮਹਾਰਾਜ ਦੀ ਕਿਰਪਾ ਵੀਰ ਜੀ, ਹਲੇ ਥਾਂ ਮਾਰ ਜਾਣਾ ਮੇਰੇ ਕੋਲ ਥਾਂ ਹੋਵੇ ਪੰਜਾਹ ਡੰਗਰ ਮਾਰ ਜ਼ਮੀਨ ਨਾਲ ਬੰਨਾ
ਪਾ ਦੇਣਾ ਬਰਾਂਡਾ ਉਧਰ
ਔਰ ਰਿਕਾਰਡ ਰਿਕਾਰਡ
ਹਾਂ
ਨੂੰ ਪਾ
ਤੋੜ।
ਆਹ ਕਰ ਦੇਣਾ ਤੇ ਉਧਰ ਹੀ ਪਾ ਦੇਣਾ ਸੀ, ਭਾਗ ਦਾ ਕਰਦਾ।
ਭਰ ਕੇ ਬਰਾਂਡਾ ਨੂੰ
ਬਾਕੀ ਗੱਲ ਹੈ ਵੀ ਨੀਤ ਨੂੰ ਮੁਰਾਦਾਂ, ਤੇ ਜੇ ਕੰਮ ਕਰਨ ਦੀ ਮਨ ਦੇ ਵਿੱਚ ਹੈਗੀ ਨਾ ਵੀ ਆਸ ਜ਼ਿਆਦੇ ਵੀ ਵੱਧ ਤੋਂ ਵੱਧ ਕਰੀਏ ਤੇ ਮਾਲਕ ਨੇ ਹੀਲਾ ਵਸੀਲਾ ਕਰ
ਆਹੋ, ਨਹੀਂ ਬੜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਰ ਵੇਖੋ ਵੀਰ ਜੀ, ਹਾਂ ਮਹਾਰਾਜ ਵੇਖੋ ਵੇਖੋ ਮਹਾਰਾਜ ਨੇ ਮੈਂ ਸਰੀਰ ਤੇ ਬਖਸ਼ਿਆ ਵੀ ਆਪਦਾ ਕੰਮ ਕਰੋ ਤੇ ਖਾਓ, ਹੈ ਕਿ ਨਹੀਂ?
ਪਰ ਭਾਈ ਜੇ ਨਹੀਂ ਸਾਫ ਰੱਖੀਏ ਨਾ ਮਹਾਰਾਜ ਦਿੰਦਾ ਵੀ
ਤੇ ਆਪਦੀ ਮਿਹਨਤ, ਜਦੋਂ ਮਿਹਨਤ ਕਰੀਏ ਫਿਰ ਪ੍ਰਮਾਤਮਾ ਰੰਗ ਲਾਉਂਦਾ ਹੀ ਲਾਉਂਦਾ।
ਬਸ ਬਸ
ਵੀਰ ਜੀ ਘਰੇ ਬਹਿ ਕੇ ਮਤਲਬ ਐਡੀ ਮਹਾਰਾਜ ਦੀ ਕਿਰਪਾ, ਮਤਲਬ ਬਹਿ ਕੇ ਡਰਾਈਵਰ ਵਾਲਾ ਕੰਮ ਬਣਿਆ ਹੋਇਆ ਕਿ ਇੱਧਰੋਂ ਚੜ ਜਾਓ ਉੱਧਰੋਂ ਚੜ ਜਾਓ।
ਲਾਉਂਦਾ ਲਾਉਂਦਾ ਜੀ ਲਾਉਂਦਾ। ਮੈਂ ਉਹ ਮੋਟਰਸਾਈਕਲ ਦਾ ਮੋਟਰਸਾਈਕਲ ਦਾ ਸਲੈਂਸਰ ਵੀ ਲੱਥਾ ਤੇ ਦੂਰੋਂ ਪਤਾ ਲੱਗਦਾ ਸਤਨਾਮ ਇੱਥੋਂ ਲੰਘ ਗਿਆ।
ਆਹੋ
ਮੈਂ ਨਾ ਭਾਈ ਖਲੋਂਦੇ ਨਹੀਂ ਗੇ ਦੋਵੇਂ ਜਾਣੇ, ਇੱਧਰੋਂ ਇਹ ਉਧਰੋਂ ਮੈਂ ਕਰਮ
ਆਹੋ,
ਹਾਂ
ਵਾਲੀਆਂ ਵਾਹ।
ਬੜੀ ਮਿਹਰ ਬਾਬੇ ਦੀ।
ਬਸ ਬਸ ਬਸ। ਲੈ ਵੀਰ ਸਤਨਾਮ ਦੱਸ ਦਈਏ ਮੁੱਲ ਦਾ ਕੀ ਰਹੂਗਾ?
ਮੋਲੇ ਦਾ ਛੋਟਾ ਜਿਹਾ ਮੋਲੇ ਦਾ ਵੀ ਅਠਤਾਲੀ ਹਜ਼ਾਰ ਰੁਪਇਆ ਕਹਿੰਦਾ, ਛਿਆਲੀ ਦੀ ਵੀ ਦੇਣੀ, ਨਿੱਕੇ ਨਿੱਕੇ ਮੁੱਲ ਮਾਲ ਵੇਚਣ ਵਾਲੇ।
ਛਿਆਲੀ ਹਜ਼ਾਰ ਦੀ। ਲਓ ਜੀ ਛਿਆਲੀ ਹਜ਼ਾਰ ਦੀ ਆ, ਬਾਕੀ ਚਲੋ ਸਾਰੇ ਆਪਣੇ।
ਨਹੀਂ ਭਾਈ ਮੇਰੀ ਗੱਲ ਸੁਣ, ਛਿਆਲੀ ਨਹੀਂ, ਇਹ ਬਤਾਲੀ ਹਜ਼ਾਰ ਦੀ ਦੇ ਦੇਣੀ ਆਪਾਂ।
ਹਾਂ ਬਤਾਲੀ ਦੀ ਦੇ ਦੇ।
ਵੇਲਾ ਮਾਲ ਸਾਰਾ ਨਵਾਂ ਹੀ ਹੂੰ, ਪਹਿਲਣਾ ਦੂਜਾ ਜੇ ਮੈਂ ਮੜੀ ਆਪਣੇ ਸੂਇਆਂ ਚ ਤੇ ਆਪਾਂ ਸੂਇਆਂ ਚ ਆਖਿਆ ਵੀ ਅਗਲਾ ਆਪਦੀ ਮਰਜ਼ੀ ਕਰ ਲੈ ਜਿੰਨੇ
ਹਾਂ ਸਹੀ ਆ ਸਹੀ ਆ। ਨਹੀਂ ਮਾਲ ਚੰਗਾ,
ਤੇ ਵੇਖ ਮਿੱਟੀ ਦਾ
ਹਾਂਜੀ,
ਉਹ ਹਿਸਾਬ ਨਾਲ ਰੇਟ ਵੀ ਬੜਾ ਚੰਗਾ।
ਰੇਟ ਭਾਈ ਬਾਬਾ ਜੈ ਕੇ
ਮਾ ਮੁਫਤ ਵਾਲਾ ਭਾਅ ਵਾ ਜੀ, ਚੌਦਾਂ ਪੰਦਰਾਂ ਕਿਲੋ ਵਾਲੀ ਆ।
ਨਹੀਂ ਚੰਗੀ ਆ, ਬੋਲੀ ਪੋਲੀ ਆ, ਬੜੀ ਖੁੱਲਣਾ ਵੈੜ ਨੇ ਥੱਲਿਓਂ।
ਹਾਂ ਹਾਂ,
ਬੜਾ ਵੇ ਭਾਈ, ਬੜਾ ਲੈਵਾ
ਸੋ ਚੰਗੀ ਆ ਵੈੜ, ਖਲਾਰਾ ਖਲੂਰਾ ਬਹੁਤ ਜ਼ਿਆਦਾ ਤੈਨੂੰ ਲੇਵੇ ਦਾ ਤੇ ਬਹੁਤ ਵਾਧੇ ਵਾਲੀ ਆ, ਦੁੱਧ ਵਾਲੀ ਵੈੜ ਆ, ਠੀਕ ਆ ਜੀ। ਪਾ ਲਿਓ ਹੱਥ ਮੇਰੇ ਭਰਾ। ਇਧਰ ਇੱਕ ਵੱਛੀ ਔਂਸਰ ਵੱਛੀ ਹੈ।
ਇਹ ਪੰਜਾਹ ਕੁ ਸੋਲਾਂ ਵੀਰ ਜੀ, ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਟੀਕਾ ਭਰੇ ਨੂੰ, ਇਹ ਰਾਤੀ ਆਈ ਕਰਮ ਵਾਲੀ।
ਅੱਛਾ ਜੀ, ਪੰਜਾਹ ਇੱਕ ਸੌ ਸੋਲਾਂ ਦੀ ਆ,
ਆਹੋ, ਇੱਕ ਇਹਨਾਂ ਤੋਕੜ ਕੱਪੜੇ ਵੱਛੀ ਲਈ, ਉਹ ਵੇਖੀ ਆਉਂਦੀ ਆਉਂਦੀ ਤੇ ਇਹ ਮੁੜ ਕੇ ਫਿਰ ਵੀਡੀਓ
ਚਾਲੀ ਇੱਕ ਸੌ ਸੋਲਾਂ ਦੀ ਕਿ ਪੰਜਾਹ ਇੱਕ ਸੌ ਸੋਲਾਂ ਦੀ?
ਉਹ ਪਤਾ ਨਹੀਂ ਚਾਲੀ ਕੇ ਪੰਜਾਹ ਦੱਸਿਆ ਹੈਗਾ ਇਹਨਾਂ ਨੇ। ਉਹ ਚੱਲ ਨਹੀਂ, ਮੈਂ ਪੰਜਾਹ ਨਹੀਂ ਆਖਿਆ ਸੀਗਾ।
ਠੀਕ ਆ ਠੀਕ ਆ ਠੀਕ ਆ। ਅੱਛਾ ਮੈਂ ਸ਼ਾਇਦ ਗਲਤ ਹੋ ਗਿਆ, ਚਾਲੀ ਇੱਕ ਸੌ ਸੋਲਾਂ ਨਾ ਹੋਵੇ।
ਚੱਲ ਜਿਹੜਾ ਮਰਜ਼ੀ ਹੋਵੇ, ਮਗਰ ਸੋਲਾਂ ਆਉਂਦਾ ਜੇ, ਭਾਵੇਂ ਚਾਲੀ ਹੋਵੇ ਭਾਵੇਂ ਪੰਜਾਹ ਹੋਵੇ।
ਹਾਂ ਚਲੋ ਪੰਜਾਹ ਇੱਕ ਸੌ ਸੋਲਾਂ ਵੀ ਮੇਰਾ ਭਰਾ ਮਾਰ ਲਿਓ ਸੀਮਨ ਸਰਚ ਵੈਸੇ, ਚਾਹੇ ਜੋ ਡੈਨਮਾਰਕ ਚਾਲੀ ਇੱਕ ਸੌ ਸੋਲਾਂ, ਚਾਹੇ ਚਾਲੀ ਇੱਕ ਸੌ ਛੱਬੀ, ਚਾਲੀ ਇੱਕ ਸੌ ਅਠਾਈ, ਚਾਲੀ ਇੱਕ ਸੌ ਛੱਤੀ।
ਚੰਗੇ ਸੀਮਨ ਦੀ ਆ ਗੱਲ ਕਰੀ, ਗਾਈ ਬੜੀ ਚੰਗੀ ਦੀ ਆ।
ਹਾਂ ਸੋ ਵੱਛੀ ਤੁਹਾਡੇ ਸਾਹਮਣੇ ਠੀਕ ਆ ਜੀ, ਰੰਗ ਬਾਜ ਆ, ਬਾਕੀ ਵੇਖੋ ਨੁਕਰੀ ਘੋੜੀ ਵਰਗੀ। ਮਿੱਤੇ ਰੋਕੀ ਮਾੜਾ ਜਿਹਾ ਆ, ਮਾੜੇ ਵਿਖਾ ਦਈਏ ਝੋਲੀ ਸੱਤੇ ਵੀਰ।
ਆ ਵੇਖੋ ਵੇਖੋ, ਆ ਦਵਾਈ ਨਾ ਚਿੱਚੜ ਬੜੇ ਪਏ ਜਿਹਨੂੰ ਹੋਣੇ ਮਲ ਮੁਲ ਕੇ ਹਟੇ ਆ। ਵਧੀਆ ਬਸ ਠੀਕ ਠਾਕ ਜੀ। ਹੋ ਜੀ
ਦੇਖੋ ਚਾਰੇ ਥਾਂ ਠੀਕ ਆ। ਹਾਂ ਚੰਗੀ ਆ ਵੱਛੀ।
ਆ ਚਾਰੇ ਥਣ ਤੇ ਪੰਜਵਾਂ ਹੀ ਲੈਂਦੇ ਨਹੀਂ ਜੀ, ਥਣ ਪੰਜਵਾਂ ਨਹੀਂ ਲੈਂਦੇ, ਥਣ ਜਮਾਂ ਨਹੀਂ ਲੈਣੀ ਆ।
ਹੈਂ ਹਾਂ ਆ ਨਹੀਂ ਚਾਰੇ ਵਾਧੇ ਵਾਲੇ ਕਿ ਪੰਜਵਾਂ ਕੋਈ ਵਾਧੇ ਵਾਲਾ ਥਣ ਨਹੀਂਗਾ। ਹਾਂ ਲਓ ਵੀ ਵੱਛੀ ਕਰੋ ਚੈੱਕ।
ਦਸ ਨੌ ਚੌਦਾਂ ਪੰਦਰਾਂ ਦੇ ਵੀਰ ਜੀ ਉਹ ਆਂਦੇ ਹੋ ਗਏ, ਅਸੀਂ ਦੋ ਲਈਆਂ ਤੋਕੜ ਕੱਪੜੇ ਇੱਕ ਲਈ, ਉਹ ਵੇਖੀ ਆ ਰਾਤੀ ਆਹ ਦੇ ਫਿਰ ਇਹ ਤਾਂ ਵੀਡੀਓ ਪਾਉਣ ਵਾਸਤੇ ਸੋਹਣੀ ਕੋਈ ਭੈਣ ਭਰਾ ਸਾਲੂ ਗਾੜੀ।
ਇਹ ਵੀਰ ਸਤਨਾਮ ਕੋਈ ਏ ਆਈ ਕਰਾਈ ਤੇ ਨਹੀਂ ਕਿਸੇ ਨੇ ਪਿੱਛੋਂ? ਅੱਛਾ ਜੀ,
ਇਹਦੀ ਮਾਂ ਵੀ ਆਪਾਂ ਲਿਆਂਦੀ ਸੀ
ਆਹੋ, ਉਹ ਚਲੋ ਆਪਾਂ ਪਹਿਲਾਂ ਵੇਚੀ ਸੀ ਨਾ,
ਅੱਛਾ ਅੱਛਾ
ਭਾਈ,
ਉਹ ਬੜੀ ਵੱਡੀ ਗੱਲ।
ਠੀਕ ਹੈ ਠੀਕ ਹੈ। ਨਹੀਂ ਵੱਛੀ ਚੰਗੀ ਆ, ਰੰਗਬਾਜ਼ ਆ, ਕੱਲ ਨੂੰ ਕੋਈ ਸਾਂਭੇ ਵੱਛੀ ਨੂੰ ਲਿਜਾ ਕੇ
ਹਾਂਜੀ ਹਾਂਜੀ ਹਾਂਜੀ,
ਬੜੀ ਜ਼ਿਆਦੀ ਭਾਈ ਵੱਛੀ ਆ ਗਈ ਵੇਖੋ ਤੇ
ਹਨਾ, ਉਹ ਲੱਖ ਸਵਾ ਲੱਖ ਵਾਲੀ ਤਿਆਰ ਹੋਣ ਵਾਲੀ ਵੱਛੀ।
ਹੈਗੀ ਹੈਗੀ ਜੀ।
ਹੋਰ
ਹਾਂ ਇਹ ਵੀਰ ਸਤਨਾਮ ਅੱਜ ਆਪਾਂ ਕਿੰਨੇ ਦੀ ਦੇਣੀ ਹੈ? ਚਲੋ ਖਾਲੀ ਆਨਸਰ।
ਹੁਣ ਮੁੱਲ ਤੇ ਭਾਵੇਂ ਪੰਜੀ ਕਰ ਲਈਏ, ਸੋਲਾਂ ਹਜ਼ਾਰ ਦੇ ਦੇਣੇ
ਹਾਂ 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 ਜੇ ਮਗਰ ਸੋਲਾਂ ਲੱਗਦਾ ਤਾਂ ਇਹਦਾ ਇਰਾਦਾ ਸੋਲਾਂ ਹੀ ਕਰ ਲਈਏ।
ਸੋਲਾਂ ਦੀ ਨਹੀਂ ਭਾਈ, ਮੇਰੀ ਗੱਲ ਸੁਣ, ਇਹ ਹਾਂ ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ,
ਵਾਕਈ
ਤੇਰਾਂ ਦੀ
ਪਹੁੰਚ ਵੀ ਕਰ ਦਾਂਗੇ।
ਤੇਰਾਂ ਦੇ ਦਾਂਗੇ, ਪਹੁੰਚ ਵੀ ਕਰ ਦਾਂਗੇ ਤੇਰਾਂ ਦੀ।
ਕਰ ਦੋ ਕਰ ਦੋ।
ਆਹ
ਲਓ ਵੀ ਬੱਚਾ ਬਹੁਤ ਖੂਬਸੂਰਤ ਆ, ਹੈ ਖੀਰੀ ਆ, ਦੋਂਦੀ ਆ,
ਨਹੀਂ ਦੋਂਦੀ। ਆਹੋ
ਦੋਨ ਦੀ
ਬਰਾਬਰ ਕਰ ਗਈ ਆ।
ਹਾਂ, ਹਾਂਜੀ ਹਾਂਜੀ,
ਠੀਕ ਆ ਜੀ। ਲਓ ਜੀ ਦੋਂਦ ਦੇ ਬਰਾਬਰ ਕਰ ਗਈ ਆ ਬੱਚੀ ਮੇਰਾ ਭਰਾ, ਵਜਨ ਦੇ ਵਿੱਚ ਵੀ ਆ, ਚਲੋ ਮਹੀਨਾ ਦੋ ਮਹੀਨੇ ਹੱਥ ਉੱਤ ਫੇਰ ਲਿਆ ਜੇ, ਏ ਆਈ ਦੇ ਬਿਲਕੁਲ ਕਾਬਲ ਆ ਜੇ।
ਹੋਈ ਖੜੀ ਆ,
ਹੋਈ ਆ ਭਾਈ।
ਆ ਬਿਲਕੁਲ ਬਿਲਕੁਲ।
ਕੋਈ ਕਿਲੋ ਖੰਡ ਪਾਊਡਰ ਚੜ ਗਿਆ, ਬਣੀ ਖੜੀ ਆ।
ਦੇਖੋ ਥਾਂ ਕਿੱਡਾ ਕਿੱਡਾ
ਇਹ ਵੀਰ ਜੀ ਚੱਚੜ ਬੜੇ ਆਈਆਂ, ਦਵਾਈ ਵਾਲੀ ਵੀ ਚਾਹੀਦੀ, ਚੱਚੜ ਬੜੇ ਲੱਗੇ ਸੀ।
ਲਓ ਜੀ, ਨਹੀਂ ਚੰਗਾ ਸਮਿਆ।
ਚੱਲ ਭਾਈ, ਆਪਾਂ ਇਹਦੀ ਮਾਂ ਲਿਆਂਦੀ, ਪੁੱਛ ਲੈ, ਪੰਜੀ ਛੱਬੀ ਕਿਲੋ ਦੁੱਧ ਚਵਾ ਕੇ ਇੱਥੇ ਦਿੱਤੀ ਹੈ।
ਉਹ ਆਪਣੀ ਵੀਡੀਓ ਦੇ ਵਿੱਚ ਹੀ
ਹਾਂ,
ਵੀਡੀਓ ਦੇ ਵਿੱਚ ਹੀ ਆਪਾਂ।
ਖਿਆਲ ਹੀ ਵਿੱਚ ਹੀ ਫਿਰ।
ਠੀਕ ਆ, ਠੀਕ ਆ। ਲਓ ਵੀ ਇਹ ਦੋਸਤੋ, ਅੱਜ ਸਿਰਫ ਤੇਰਾਂ ਹਜ਼ਾਰ ਦੀ ਵੱਛੀ ਮਿਲ ਜਾਣੀ ਆ। ਤੇ ਬਾਕੀ ਮੇਰਾ ਭਰਾ ਅੱਗੇ ਥੋੜੀ ਜਿਹੀ ਕੇਅਰ ਕਰ ਲਿਆ ਜੇ ਵੱਛੀ, ਫਿਰ ਇੱਕ ਲੱਖ ਪੰਜੀ ਹਜ਼ਾਰ ਦੀ ਭਾਵੇਂ ਕੋਈ ਸੇਲ ਕਰ ਲਿਆ ਆਉਂਦੇ ਸਾਲ ਨੂੰ।
ਆਹ ਉਹ ਗਾੜੀ ਅਗਲੇ ਮੁਕੱਦਰ ਆ ਜੀ, ਜੋ ਸੇਵਾ ਹੋਈ ਆ।
ਹਾਂਜੀ ਹਾਂਜੀ ਭਾਈ।
ਇਹ ਅੱਜ ਨਾਗ ਨੇ ਵੀਰ ਸਤਨਾਮ ਦੇ ਅੱਡੇ ਤੇ, ਠੀਕ ਆ ਜੀ, ਟੋਟਲ ਪੰਦਰਾਂ ਸੋਲਾਂ ਨਾਗ ਤੁਹਾਨੂੰ ਦਿਖਾਤੇ ਆ। ਮੱਝਾਂ ਵਿੱਚ ਦਿਖਾਈਆਂ ਨੇ, ਵਿੱਚ ਵਹਿੜਾ ਵੂੜਾ ਵੱਡੀ ਗਿਣਤੀ ਦੇ ਵਿੱਚ ਮਾਲ ਆ ਤੇ ਹਰੇਕ ਤਰ੍ਹਾਂ ਦਾ ਪੜਤਾ। ਜਿਹੜੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਜਾਇਜ਼ ਰੇਟ ਆ ਹਰੇਕ ਵੀਰ ਦੀ ਪਹੁੰਚ ਦੇ ਵਿੱਚ।
ਹਾਂਜੀ
ਤੇ ਵੀਰ ਸਤਨਾਮ, ਇਹ ਅੱਜ ਪਸ਼ੂ ਆਪਣੇ ਕੋਲ ਟੋਟਲ ਤੇ ਨੰਬਰ ਇੱਕ ਕਰ ਦਿਓ ਸਾਂਝੇ।
ਹਾਂਜੀ ਹਾਂਜੀ। ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ ਜੀ।
ਹਾਂ ਹਾਂ, ਠੀਕ ਹੈ ਭਾਜੀ,
ਹਾਂਜੀ। ਬਾਬੇ ਘੁਮਾ ਦਿਓ ਕੈਮਰਾ ਮਾੜਾ, ਬਾਬੇ ਦੀ ਮਿਹਰ ਹੈ ਜੀ, ਮੇਲਾ ਲੱਗਾ।
ਬਿਲਕੁਲ। ਸੋ ਦੋਸਤੋ, ਇਹ ਅੱਜ ਨਾਗ ਸੀਗੇ ਮੋਟੇ ਤੌਰ ਤੇ ਸਾਰੇ ਭਰਾਵਾਂ ਨੂੰ ਦਿਖਾਉਣੇ। ਬਾਕੀ ਭਰਾ ਆਏ ਨੇ ਇੱਥੇ, ਠੀਕ ਹੈ ਜੀ, ਖਰੀਦਦਾਰੀ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਲੋਕਲ ਏਰੀਆ ਦੇ ਕਰਕੇ ਵੀ ਭੈਣ ਭਰਾ ਆਏ ਗਏ ਰਹਿੰਦੇ ਆ।
ਹਾਂ, ਬੜੀ ਮਾਰਦੀ।
ਉਹ ਦੂਰੋਂ ਨੇੜਿਓਂ ਵੀ ਜਿਹੜੇ ਵੀਰ ਸੱਜਣ ਨੂੰ ਪਤਾ ਲੱਗਦਾ ਵੱਡੀ ਗਿਣਤੀ ਦੇ ਵਿੱਚ ਪਸ਼ੂ ਆ, ਤੇ ਭੈਣ ਭਰਾ ਮੈਨੂੰ ਤਾਂ ਮੇਲਾ ਲੱਗਾ ਰਹਿੰਦਾ ਚੱਤੇ ਪੈਰ।
ਹਾਂਜੀ,
ਚਲੋ ਮਾਲਕ ਸੱਚੇ ਪਾਤਸ਼ਾਹ ਸੁੱਖ ਰੱਖੇ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿਣ, ਜਾਂਦੇ ਰਹਿਣ ਤੇ ਬਿਲਕੁਲ ਹਰੇਕ ਘਰ ਤੱਕ ਦੁੱਧ ਪਹੁੰਚਦਾ ਰਹੇ।
ਇਦਾਂ ਇਦਾਂ ਹੀ।
ਸੋ ਮਾਲ ਅੱਜ ਤਕਰੀਬਨ ਸੋਲਾਂ ਸਤਾਰਾਂ ਨਾਗ ਜਿਹੜੇ ਤੁਹਾਡੇ ਸਾਹਮਣੇ ਪੇਸ਼ ਕਰਤੇ ਆ। ਮੱਝਾਂ ਵੀ ਪੰਜ ਛੇ ਨੇ, ਸੂਈਆਂ ਸਵਾਈਆਂ, ਗੱਭਣ ਹਰੇਕ ਤਰ੍ਹਾਂ ਦੀਆਂ, ਠੀਕ ਆ ਜੀ। ਸੋ ਧੰਨਵਾਦ ਸਾਰੇ ਆਪਣੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ, ਦੱਬ ਕੇ ਸ਼ੇਅਰ ਕੀਤੀ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।